ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਕ੍ਰਿਸਮਸ ਦੇ ਤਿਉਹਾਰ ਦੇ ਮੌਕੇ ਤੇ ਮੈਂ ਸਾਰੇ ਸਾਡੇ ਦਰਸ਼ਕਾਂ ਨੂੰ ਮੈਰੀ ਕ੍ਰਿਸਮਸ ਕਹਿੰਦਾ ਹਾਂ ਤੇ ਸਾਨੂੰ ਜਿਹੜੇ ਵੀ ਤਿਉਹਾਰ ਨੇ ਅੱਡ ਅੱਡ ਫਿਰਕਿਆਂ ਦੇ, ਉਹ ਸਾਂਝੇ ਤੌਰ ਤੇ ਮਨਾਉਣੇ ਚਾਹੀਦੇ ਹੈ। ਜਿਹੜੀ ਇਹ ਨਫ਼ਰਤ ਫੈਲ ਰਹੀ ਹੈ, ਤਿਉਹਾਰਾਂ ਦੇ ਨਾਂ ਦੇ ਉੱਤੇ ਫੈਲਾਈ ਜਾ ਰਹੀ ਹੈ, ਇਸ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ। ਪਰਸੋਂ ਦਿੱਲੀ ਹਾਈ ਕੋਰਟ ਨੇ ਜਿਹੜਾ ਫੈਸਲਾ ਕੁਲਦੀਪ ਸਿੰਘ ਸੈਂਗਰ, ਜਿਹੜਾ ਕਿ 2017 ਦੇ ਵਿੱਚ ਇੱਕ ਨਾਬਾਲਗ ਲੜਕੀ ਦਾ ਰੇਪ ਕਰਨ ਦਾ ਦੋਸ਼ੀ ਸੀ ਤੇ ਜਿਹਨੂੰ ਸਜ਼ਾ ਹੋਈ ਹੋਈ ਸੀ, ਉਸ ਦੀ ਸਜ਼ਾ ਮਨਸੂਖ ਕਰਕੇ ਉਸ ਨੂੰ ਜ਼ਮਾਨਤ ਦਿੱਤੀ ਹੈ। ਉਸ ਫੈਸਲੇ ਤੇ ਸਾਰੇ ਦੇਸ਼ ਦੇ ਵਿੱਚ ਕੁਹਰਾਮ ਮੱਚਿਆ ਹੋਇਆ ਹੈ। ਜਿੱਥੇ ਅੱਡ-ਅੱਡ ਸੰਸਥਾਵਾਂ ਦਿੱਲੀ ਹਾਈ ਕੋਰਟ ਦੇ ਉਸ ਫੈਸਲੇ ਦੀ ਨਿੰਦਿਆ ਕਰ ਰਹੀਆਂ ਨੇ, ਸੁਪਰੀਮ ਕੋਰਟ ਦੇ ਵਿੱਚ ਜਾਣ ਦੀ ਗੱਲ ਹੋ ਰਹੀ ਹੈ, ਜਿੱਥੇ CBI ਜਿਹੜੀ ਕੇਂਦਰੀ ਸਰਕਾਰ ਦਾ ਜਿਹੜਾ ਪਿੰਜਰੇ ਦਾ ਤੋਤਾ ਹੈ, ਉਸ ਦੇ ਉੱਤੇ ਦੋਸ਼ ਲੱਗ ਰਹੇ ਹੈ ਵੀ ਉਸ ਨੇ ਇਸ ਦੀ ਪੈਰਵੀ ਨਹੀਂ ਕੀਤੀ ਕਿਉਂਕਿ ਇਹ ਕੇਸ CBI ਕੋਲ ਗਿਆ ਹੋਇਆ ਸੀਗਾ। ਯੂਪੀ ਦੇ ਵਿੱਚ ਇਨਸਾਫ ਨਹੀਂ ਸੀ ਮਿਲ ਸਕਦਾ, ਇਸ ਕਰਕੇ ਇਹ ਕੋਰਟ ਦਿੱਲੀ ਆਇਆ ਸੀ ਤੇ ਦਿੱਲੀ ਦੀ ਹਾਈ ਕੋਰਟ ਹੈ ਜਿਹੜੀ ਇਹ, ਉਹਨੇ ਇਨਸਾਫ ਕਰਨ ਦੀ ਬਜਾਏ ਇਨਸਾਫ ਹੋਇਆ ਹੋਇਆ ਜਿਹੜਾ ਹੈ ਉਸ ਨੂੰ ਅਬੋਰਟ ਕਰ ਦਿੱਤਾ, ਉਸ ਨੂੰ ਖਤਮ ਕਰ ਦਿੱਤਾ। ਤੇ ਉਹਦੇ ਉੱਤੇ ਇੱਕ ਜਿਹੜੀ ਸੋਸ਼ਲ ਐਕਟਿਵਿਸਟ ਹੈ, ਉਹਨਾਂ ਦੀ ਬਹਿਸ ਮੈਂ ਸੁਣੀ ਸੀ। ਉਹ ਕਹਿੰਦੇ ਵੀ ਜਿਹੜੀ ਸ਼ਰਤ ਲਾਈ ਹੈ ਵੀ ਜਿਹੜਾ ਕੁਲਦੀਪ ਸੈਂਗਰ ਹੈ, ਉਹ ਜਿੱਥੇ ਉਹ ਲੜਕੀ ਰਹਿੰਦੀ ਹੈ ਉਹਦੇ 5 ਕਿਲੋਮੀਟਰ ਦੇ ਦਾਇਰੇ 'ਚ ਜਾਊਗਾ ਨਹੀਂ। ਕੀ ਇਹ ਰੋਕ ਕੁਲਦੀਪ ਸੈਂਗਰ ਤੇ ਹੈ ਜਾਂ ਉਸ ਕੁੜੀ ਤੇ ਹੈ? ਵੀ ਉਹ ਕੁੜੀ ਜਿਹੜੀ ਆ ਉਹ 5 ਕਿਲੋਮੀਟਰ ਤੋਂ ਜੇ ਬਾਹਰ ਨਿਕਲੀ ਤੇ ਫੇਰ ਉਹਨੂੰ ਕੁਝ ਹੋ ਗਿਆ ਤਾਂ ਫੇਰ ਕੋਈ ਗੱਲ ਨਹੀਂ ਗੀ। ਜੇ ਉਹ 5 ਕਿਲੋਮੀਟਰ ਦੇ ਅੰਦਰ ਨਹੀਂ ਜਾਊਗਾ ਉਹ, ਜਾਣੀ ਉਹ ਕੁੜੀ ਕਿਤੇ ਜਾ ਹੀ ਨਹੀਂ ਸਕਦੀ। ਇਹ ਵੱਖਰੀ ਕਿਸਮ ਦੀ ਇੱਕ ਮੈਨੂੰ ਲੱਗਿਆ ਵੀ ਇਹ ਬੰਦਿਸ਼ ਤਾਂ ਇਸ ਇੱਕ ਕਿਸਮ ਨਾਲ ਉਸ ਕੁੜੀ ਤੇ ਲੱਗ ਗਈ। ਤੇ ਦੂਜਾ ਇਹ ਵੀ ਉਹ ਕੁੜੀ ਕੱਲ੍ਹ ਆਪਦੀ ਮਾਂ ਦੇ ਨਾਲ, ਇੱਕ ਹੋਰ ਸੋਸ਼ਲ ਐਕਟਿਵਿਸਟ ਦੇ ਨਾਲ ਦਿੱਲੀ ਆਈ ਤੇ ਦਿੱਲੀ ਦੇ ਵਿੱਚ ਉਹ ਜਿਹੜਾ ਹੈ ਉਹਨੇ ਇੰਡੀਆ ਗੇਟ ਦੇ ਉੱਤੇ ਪ੍ਰੋਟੈਸਟ ਕਰਨਾ ਚਾਹਿਆ ਵੀ ਰੇਪਿਸਟਾਂ ਨੂੰ ਬੇਲ ਦੇਣੀ ਬੰਦ ਕਰੋ। ਤੇ ਉਹਨੂੰ ਪੁਲਿਸ ਨੇ ਚੁੱਕ ਲਿਆ, ਉਹਦੀ ਮਾਂ ਨੂੰ ਚੁੱਕ ਲਿਆ। ਜਿਸ ਤਰ੍ਹਾਂ ਦੀਆਂ ਵੀਡੀਓਜ਼ ਆਈਆਂ ਨੇ, ਬਹੁਤ ਹੀ ਸ਼ਰਮਨਾਕ ਵੀਡੀਓਜ਼ ਹੈ। ਤੇ ਉਸ ਕੁੜੀ ਦਾ ਤੇ ਉਹਦੀ ਭੈਣ ਵੀ ਸੀ ਉਹਦੇ ਨਾਲ, ਤੇ ਉਹਨਾਂ ਦਾ ਇੱਕ ਸਵਾਲ ਹੈਗਾ ਵੀ ਕੀ ਜਿਹੜੇ ਬਲਾਤਕਾਰੀ ਹੈ ਉਹ ਤਾਂ ਬਾਹਰ ਤੁਰੇ ਫਿਰਨਗੇ ਤੇ ਜਿਨ੍ਹਾਂ ਨੇ ਇਹ ਗੱਲ ਦੇ ਉੱਤੇ ਆਪਦਾ ਪੱਖ ਰੱਖਣਾ ਪੀੜਤ, ਉਹਨਾਂ ਨੂੰ ਤੁਸੀਂ ਧਰਨਾ ਲਾਉਣ ਦੀ ਵੀ ਆਗਿਆ ਨਹੀਂ ਦੇ ਸਕਦੇ। ਤੇ ਅਗਲੀ ਗੱਲ ਇੱਕ ਹੋਰ ਉਹਨੇ ਸਵਾਲ ਕੀਤਾ ਵੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਨੇ ਅਵਾਰਾ ਕੁੱਤੇ ਲੋਕਾਂ ਨੂੰ ਵੱਢਣ ਨਾ, ਇਸ ਗੱਲ ਲਈ ਤਾਂ ਉਹਨਾਂ ਨੇ ਹੁਕਮ ਕੀਤਾ ਵੀ ਉਹ ਸੜਕਾਂ ਤੇ ਖੁੱਲ੍ਹੇ ਨਾ ਤੁਰਨ ਫਿਰਨ, ਤੇ ਇੱਥੇ ਜਿਹੜੇ ਦਰਿੰਦੇ ਹੈ, ਉਹਨਾਂ ਦਰਿੰਦਿਆਂ ਨੂੰ, ਜਿਹੜੇ ਦਰਿੰਦੇ ਸਿੱਧ ਹੋ ਗਏ ਦਰਿੰਦਗੀ ਦੇ ਤੌਰ ਤੇ, ਉਹ ਦਰਿੰਦਿਆਂ ਨੂੰ ਕੋਰਟ ਸੜਕਾਂ ਤੇ ਖੁੱਲ੍ਹੇ ਭੇਜ ਰਹੀ ਹੈ। ਜਿਹੜੀ ਜਾ ਕਿੱਧਰ ਨੂੰ ਰਿਹਾ ਭਾਰਤ ਦਾ ਇਨਸਾਫ ਤੰਤਰ? ਉਹ ਕੁੜੀ ਨੇ ਇਹ ਵੀ ਕਿਹਾ ਵੀ ਮੈਂ ਪਰਸੋਂ ਸੁਣਵਾਈ ਦੇ ਦੌਰਾਨ ਕੋਰਟ ਦੇ ਵਿੱਚ ਸੀ ਤੇ ਜਦੋਂ ਇਹ ਫੈਸਲਾ ਸੁਣਾਇਆ ਤਾਂ ਮੈਂ ਇੱਕਦਮ ਬੇਹੋਸ਼ ਹੋ ਗਈ, ਜਾਣੀ ਸੁੰਨ ਹੋ ਗਈ ਇੱਕ ਤਰ੍ਹਾਂ ਨਾਲ, ਤੇ ਮੇਰੇ ਦਿਮਾਗ 'ਚ ਆਇਆ ਵੀ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਲਾਂ। ਫਿਰ ਮੈਨੂੰ ਮੇਰੇ ਬੱਚੇ ਯਾਦ ਆ ਗਏ ਤੇ ਮੈਂ ਇਸ ਸਟੈਪ ਤੋਂ ਹਟ ਗਈ, ਨਹੀਂ ਤਾਂ ਮੈਨੂੰ ਲੱਗਦਾ ਸੀ ਮੈਂ ਇਸੇ ਅਦਾਲਤ ਦੇ ਵਿੱਚ ਇੱਥੇ ਹੀ ਇਸੇ ਟਾਈਮ ਹੀ ਆਤਮ ਹੱਤਿਆ ਕਰ ਲਵਾਂ। ਜਾਣੀ ਇੱਕ ਇਸ ਕਿਸਮ ਦੀ ਵੀ ਗੱਲ ਹੈਗੀ ਹੈ। ਕੱਲ੍ਹ ਉਹ ਦਿੱਲੀ ਦੇ ਵਿੱਚ ਜਿਹੜੇ ਹੈ ਰਾਹੁਲ ਗਾਂਧੀ, ਸੋਨੀਆ ਗਾਂਧੀ, ਉਹਨਾਂ ਨੂੰ ਵੀ ਮਿਲੇ। ਉਹਨਾਂ ਨੇ ਉਹਨਾਂ ਦੀ ਪੂਰੀ ਮਦਦ ਕਰਨ ਦਾ ਭਰੋਸਾ ਦਿੱਤਾ ਹੈ। ਉਹਨਾਂ ਨੇ ਰਾਸ਼ਟਰਪਤੀ ਜੀ ਕੋਲ ਵੀ ਗੁਹਾਰ ਲਾਈ ਹੈ ਵੀ ਤੁਸੀਂ ਵੀ ਇੱਕ ਔਰਤ ਹੋ, ਮੈਂ ਵੀ ਇੱਕ ਔਰਤ ਹਾਂ, ਤੁਸੀਂ ਔਰਤ ਦੇ ਦਰਦ ਨੂੰ ਪਛਾਣੋ। ਰੇਖਾ ਗੁਪਤਾ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ BJP ਦੀ, ਉਹਦੇ ਅੱਗੇ ਵੀ ਗੁਹਾਰ ਲਾਈ ਹੈ, ਪ੍ਰਧਾਨ ਮੰਤਰੀ ਅੱਗੇ ਵੀ ਗੁਹਾਰ ਲਾਈ ਹੈ, ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਅੱਗੇ ਵੀ ਗੁਹਾਰ ਲਾਈ ਹੈ। ਇਹ ਹੈ। ਦੂਜੇ ਪਾਸੇ ਫਸੀ ਹੋਈ CBI ਜਿਹੜੀ ਹੈ, ਉਹ ਕਹਿ ਰਹੀ ਹੈ ਵੀ ਅਸੀਂ ਇਸ ਦੀ SLP ਪਾਵਾਂਗੇ ਛੇਤੀ ਹੀ। ਦੇਖਦੇ ਹਾਂ ਕਦੋਂ ਪਾਉਂਦੇ ਆ, ਕੀ ਕਰਦੇ ਆ, ਇਹ ਦੇਖਦੇ ਹਾਂ। ਤੇ ਦਿੱਲੀ ਦੀ ਜਿਹੜੀ ਹਾਈ ਕੋਰਟ ਹੈ, ਉਹਨੇ ਤਾਂ ਕਿਹਾ ਵੀ ਜਿਹੜਾ MLA ਹੈ, ਉਹ IPC ਦੀਆਂ ਧਾਰਾਵਾਂ ਦੇ ਵਿੱਚ ਉਹ ਕੋਈ ਪਬਲਿਕ ਸਰਵੈਂਟ ਨਹੀਂ ਗਾ। ਜਿਹੜਾ ਪਬਲਿਕ ਦੇ ਖਜ਼ਾਨੇ ਚੋਂ ਤਨਖਾਹ ਲੈ ਰਿਹਾ ਹੈ ਤੇ ਜਿਹੜੇ ਦੇ ਅੰਡਰ ਪਬਲਿਕ ਸਰਵੈਂਟ ਨੇ, ਹਰ ਇੱਕ ਪਬਲਿਕ ਸਰਵੈਂਟ ਦੀ ਪੁੱਛਗਿੱਛ ਕਰ ਸਕਦਾ, ਉਹ ਆਪ ਪਬਲਿਕ ਸਰਵੈਂਟ ਹੈ ਨਹੀਂ ਗਾ। ਦਿੱਲੀ ਹਾਈ ਕੋਰਟ ਪਤਾ ਨਹੀਂ ਹੁਣ ਕਿਸ ਕਿਸ ਤਰ੍ਹਾਂ ਨਾਲ ਫੈਸਲਾ ਕਰਨਾ ਚਾਹ ਰਹੀ ਸੀ, ਉਹ ਉਹਨਾਂ ਦਾ ਦੇਖਦੇ ਹਾਂ ਵੀ ਕੀ ਹੈ। ਤੇ ਉਦੋਂ ਦੂਜੇ ਪਾਸੇ ਯੂਪੀ ਦਾ ਇੱਕ ਮੰਤਰੀ ਹੈ ਓਮ ਪ੍ਰਕਾਸ਼ ਰਾਜਭਰ, ਦਲਿਤ ਕਹਾਉਂਦਾ ਆਪਦੇ ਆਪ ਨੂੰ, ਤੇ ਉਸ ਨੂੰ ਜਦੋਂ ਪੁੱਛਿਆ ਗਿਆ ਵੀ ਉਸ ਨੂੰ ਚਲੋ ਬਾਕੀ ਤਾਂ ਹੋ ਗਿਆ, ਉਹ ਦਿੱਲੀ ਉਹਨੂੰ ਬੈਠਣ ਤਾਂ ਦਿੱਤਾ ਜਾ ਸਕਦਾ ਸੀ ਇੰਡੀਆ ਗੇਟ ਤੇ। ਕਹਿੰਦਾ ਇੰਡੀਆ ਗੇਟ, ਇੰਡੀਆ ਗੇਟ ਉਹ ਕੀ ਕਰਨ ਗਈ ਹੈ, ਉਹ ਤਾਂ ਉਨਾਓ ਦੀ ਰਹਿੰਦੀ ਹੈ, ਇੱਥੇ ਹੁੰਦੀ ਤਾਂ ਠੀਕ ਸੀ। ਜਾਣੀ ਉਹੀ ਗੱਲ ਵੀ 5 ਕਿਲੋਮੀਟਰ ਦਾ ਦਾਇਰਾ ਕੁਲਦੀਪ ਸੈਂਗਰ ਤੇ ਨਹੀਂ, ਉਸ ਕੁੜੀ ਤੇ ਹੈ ਵੀ ਉਹ ਉੱਥੇ ਦਿੱਲੀ ਕੀ ਕਰਦੀ ਫਿਰਦੀ ਹੈ, ਉਹ ਤਾਂ ਹੋਣੀ ਨਹੀਂ ਚਾਹੀਦੀ। ਉੱਚੀ ਉੱਚੀ ਹੱਸਦਾ ਉਹ, ਉਹਦਾ ਵੀ ਬਹੁਤ ਜ਼ਿਆਦਾ ਉਹਦੀ ਵੀ ਤੋਏ ਤੋਏ ਹੋ ਰਹੀ ਹੈ ਪਬਲਿਕ ਦੇ ਵਿੱਚ। ਉਹਦਾ ਮੁੰਡਾ ਜਿਹੜੀ ਸਫਾਈ ਦਿੰਦਾ ਉਦੋਂ ਵੀ ਮਾੜੀ, ਉਹ ਕਹਿੰਦਾ ਵੀ ਜੇ ਹੁਣ ਰਾਜਭਰ ਸਾਹਿਬ ਜੇ ਉਹ ਹੱਸਣ ਨਾ ਕੀ ਹੋਰ ਰੋਣ, ਜਾਣੀ ਮਤਲਬ ਉਹਨਾਂ ਦੇ ਹੱਸਣ ਨੂੰ ਜਾਇਜ਼ ਠਹਿਰਾ ਰਿਹਾ ਮੁੰਡਾ ਉਹਨਾਂ ਦਾ। ਐਡੀਆਂ ਬੇਸ਼ਰਮ ਗੱਲਾਂ ਨੇ। ਸੋ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਦੋਸਤੋ ਕਰਨੀ ਹੈ ਪੰਜਾਬ ਦਾ DGP ਜਿਹੜਾ ਹੈ, ਉਸ ਨੂੰ ਮਾਨਯੋਗ ਹਾਈ ਕੋਰਟ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ 15 ਜਨਵਰੀ 2026 ਨੂੰ ਤਲਬ ਕਰਿਆ ਕੋਰਟ 'ਚ ਵੀ ਜਿਹੜੀਆਂ ਆਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਖੁੱਲ੍ਹੇ ਆਮ ਜਿਹੜੇ ਕ੍ਰਿਮੀਨਲ ਨੇ ਉਹ ਘੁੰਮ ਰਹੇ ਹੈ। ਦਿਨੇ ਦਿਹਾੜੇ ਇੱਕ ਸਟੇਡੀਅਮ ਦੇ ਵਿੱਚ ਬੰਦੇ ਆਉਂਦੇ ਹੈ, ਮਾਰਦੇ ਹੈ ਤੇ ਚਲੇ ਜਾਂਦੇ ਹੈ। ਇੰਨੀ ਆਡੀਅੰਸ ਵੀ ਹੈ ਉੱਥੇ, ਉੱਥੇ ਡਿਊਟੀ ਵਾਲੇ ਪੁਲਿਸ ਵਾਲੇ ਵੀ ਖੜ੍ਹੇ ਹੈ, ਕੋਈ ਕਿਸੇ ਨੂੰ ਕੁਛ ਨਹੀਂ ਹੁੰਦਾ। ਜਾਣੀ ਇੰਨਾ ਖੁੱਲ੍ਹਾ ਰਾਜ ਚੱਲ ਰਿਹਾ ਉਹਨਾਂ ਦਾ। ਇਹ ਗੱਲਾਂ ਨੂੰ ਆ ਕੇ ਕੋਰਟ ਦੇ ਵਿੱਚ ਦੱਸੋ ਤੁਸੀਂ, ਡੀਜੀਪੀ ਨੂੰ ਹੁਕਮ ਕੀਤਾ ਹੈ। ਇਹ ਡੀਜੀਪੀ ਤਾਂ ਅਧਿਕਾਰੀ ਹੈ, ਉਹਨੂੰ ਹੁਕਮ ਹੋ ਗਿਆ। ਵੈਸੇ ਇਹ ਹੁਕਮ ਜੇ ਸਮਝੀਏ ਤਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ, ਤੇ ਉਹਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਉਹ ਕਿਹਾ ਜਿਹਾ ਮੁੱਖ ਮੰਤਰੀ ਹੈ ਤੇ ਕਿਹਾ ਜਿਹਾ ਉਹ ਹੋਮ ਮਿਨਿਸਟਰ ਹੈ। ਇਹ ਉਹਦੇ ਤੇ ਵੀ ਪਰਛਾਵਾਂ ਹੈਗਾ ਇਹਦਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮਹਾਰਾਸ਼ਟਰ ਦੇ ਵਾਰਧਾ ਦੇ ਵਿੱਚ ਇੱਕ ਅੰਤਰਰਾਸ਼ਟਰੀ ਹਿੰਦੀ ਯੂਨੀਵਰਸਿਟੀ ਹੈ। ਉਸ ਹਿੰਦੀ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੁੰਦੀਆਂ ਨੇ, ਜਿਹੜਾ ਭ੍ਰਿਸ਼ਟਾਚਾਰ ਚੱਲਦਾ ਹੈ, ਉਹ ਕੁਛ ਵਿਦਿਆਰਥੀਆਂ ਨੇ ਨੰਗਾ ਕੀਤਾ ਸੀ 2023-24 ਦੇ ਵਿੱਚ। ਤੇ ਜਦੋਂ 2024 ਦਾ ਰਿਪਬਲਿਕ ਡੇ ਸੀਗਾ 26 ਜਨਵਰੀ, ਉਦੋਂ ਕੁਛ ਲੋਕਾਂ ਨੇ ਇਸ 'ਤੇ ਸਵਾਲ ਵੀ ਕੀਤੇ ਸੀ ਵੀ ਜਿਹੜਾ ਵਾਈਸ ਚਾਂਸਲਰ ਹੈ ਇੱਥੇ, ਉਹ ਆਪ ਖੁਦ ਬੇਨਿਯਮੀਆਂ ਦੇ ਨਾਲ ਲੱਗਿਆ ਹੋਇਆ ਇੱਥੇ। ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਪੰਜ ਵਿਦਿਆਰਥੀਆਂ ਨੂੰ ਸਸਪੈਂਡ ਕਰਤਾ ਸੀਗਾ। ਤੇ ਉਹ ਸਸਪੈਂਸ਼ਨ ਕਾਫੀ ਦੇਰ ਚੱਲੀ, ਉਹਨਾਂ 'ਤੇ ਰੌਲਾ ਪੈਂਦਾ ਰਿਹਾ, ਹੜਤਾਲਾਂ ਹੁੰਦੀਆਂ, ਧਰਨੇ ਮੁਜ਼ਾਹਰੇ ਹੋਏ, ਪਰ ਉਹ ਯੂਨੀਵਰਸਿਟੀ ਜਿਹੜੀ ਹੈ ਉਹਨੇ ਕੱਢ ਲਿਆ ਰਾਹ ਵੀ ਜਿਹੜੇ ਲਿਖ ਕੇ ਦੇ ਦੇਣਗੇ ਵੀ ਅਸੀਂ ਗਲਤੀ ਕੀਤੀ ਹੈ, ਉਹਨਾਂ ਨੂੰ ਅਸੀਂ ਲੈ ਲਾਂਗੇ, ਬਾਕੀ ਛੱਡ ਦਿਆਂਗੇ। ਤਿੰਨ ਜਣੇ ਲਿਖ ਕੇ ਦੇ ਗਏ, ਦੋ ਜਣੇ ਰਹਿ ਗਏ। ਉਹ ਫਿਰ ਬੰਬੇ ਹਾਈ ਕੋਰਟ ਦਾ ਨਾਗਪੁਰ ਬੈਂਚ ਨੇ ਹੁਣ ਉਹਨਾਂ ਨੂੰ ਜਿਹੜਾ ਹੈ ਰਾਹਤ ਦਿੱਤੀ ਹੈ, ਯੂਨੀਵਰਸਿਟੀ ਨੂੰ ਹੁਕਮ ਕਰਿਆ ਕਿ ਵੀ ਇਹਨਾਂ ਦੀ ਸਸਪੈਂਸ਼ਨ ਰੱਦ ਕਰੋ ਤੇ ਇਹਨਾਂ ਦੀਆਂ ਡਿਗਰੀਆਂ ਕੰਪਲੀਟ ਹੋਣ ਦਿਓ। ਇਹ ਤੁਸੀਂ ਬਿਲਕੁਲ ਗਲਤ ਕਰਿਆ ਹੋਇਆ ਹੈ। ਯਾਨੀ ਇਹ ਐਡੇ ਲੰਬਾ ਸਫ਼ਰ ਕਰਨਾ ਪਿਆ ਤੇ ਸਬਰ ਵੀ ਕਰਨਾ ਪਿਆ ਇੰਨਾ ਲੰਬਾ ਸਮਾਂ। ਇਹ ਇੱਕ ਗੱਲ ਹੈ। ਤੇ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਕਰਨੀ ਹੈ ਕਿ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦਿੱਲੀ ਦੀ ਹੈ ਜਿਹੜੀ, ਉੱਥੇ ਇੱਕ ਪ੍ਰੋਫੈਸਰ ਨੇਗੇ ਜਿਹੜੇ ਕਿ ਸੋਸ਼ਲ ਵਰਕ ਨਾਂ ਦਾ ਸਬਜੈਕਟ ਪੜ੍ਹਾਉਂਦੇ ਹੈ, ਸਮਾਜਿਕ ਕੰਮ ਜਿਹੜੇ ਹੈ। ਤੇ ਉਹਨਾਂ ਦਾ ਨਾਂ ਹੈ ਡਾਕਟਰ ਵਰਿੰਦਰ ਬਾਲਾਜੀ ਸ਼ਹਾਰੇ। ਡਾਕਟਰ ਵਰਿੰਦਰ ਬਾਲਾਜੀ ਸ਼ਹਾਰੇ। ਡਾਕਟਰ ਬਾਲਾਜੀ ਜਿਹੜੇ ਹੈ ਉਹ JNU ਤੋਂ ਉਹਨਾਂ ਨੇ PhD ਕਰੀ ਹੋਈ ਹੈ, MPhil ਕਰੀ ਹੋਈ ਹੈ, MA ਜਿਹੜੀ ਉਹਨਾਂ ਨੇ ਟਿਸ ਤੋਂ ਕਰੀ ਹੋਈ ਹੈ ਤੇ 22 ਸਾਲ ਦਾ ਉਹਨਾਂ ਦਾ ਪੜ੍ਹਾਉਣ ਦਾ ਤਜਰਬਾ ਹੈਗਾ। ਉਹ ਜਿਹੜੇ ਹੈ ਦਿੱਲੀ ਯੂਨੀਵਰਸਿਟੀ 'ਚ ਵੀ ਪੜ੍ਹਾਇਆ, ਪਹਿਲਾਂ ਨਾਗਪੁਰ ਯੂਨੀਵਰਸਿਟੀ 'ਚ ਵੀ ਪੜ੍ਹਾਇਆ, ਅੱਜ ਕੱਲ੍ਹ ਇੱਥੇ ਪੜ੍ਹਾ ਰਹੇ ਹੈ। ਉਹਨਾਂ ਨੇ BA 1 ਦੇ, BA honours ਦੇ ਇਸ ਪੇਪਰ ਦੇ ਵਿੱਚ ਇੱਕ ਸਵਾਲ ਪੁੱਛ ਲਿਆ ਜਿਹੜਾ ਹੁਣ ਚੱਲ ਰਹੇ ਹੈ ਸਮੈਸਟਰ ਦੇ, ਇਹਦੇ ਵਿੱਚ ਇੱਕ ਸਵਾਲ ਪੁੱਛ ਲਿਆ ਵੀ ਭਾਰਤ ਅੰਦਰ ਜਿਹੜੀ ਮੁਸਲਮ ਘੱਟ ਗਿਣਤੀ ਦੇ ਲੋਕ ਹੈ ਉਹਨਾਂ 'ਤੇ ਅੱਤਿਆਚਾਰ ਬਾਰੇ ਆਪਣਾ ਵਿਚਾਰ ਪੇਸ਼ ਕਰੋ ਤੇ ਉਸ ਵਿਚਾਰਾਂ ਲਈ ਢੁਕਵੀਆਂ ਉਦਾਹਰਨਾਂ ਵੀ ਦਿਓ। ਇਹ ਸਵਾਲ ਪੁੱਛ ਲਿਆ।
ਹੁਣ ਇੱਕ ਕੌੜੀ ਸੱਚਾਈ ਹੈ ਕਿ ਭਾਰਤ ਦੇ ਅੰਦਰ ਮੁਸਲਮ ਘੱਟ ਗਿਣਤੀਆਂ ਦੇ ਉੱਤੇ ਅੱਤਿਆਚਾਰ ਹੋ ਰਿਹਾ ਹੈ। ਕੋਈ ਅੱਖਾਂ ਮੀਟ ਕੇ ਬੰਦ ਕਰਕੇ ਬਹਿ ਜੇ ਕੋਈ, ਇਹ ਤਾਂ ਹੈਗੀ ਵੱਖਰੀ ਗੱਲ, ਪਰ ਜਿਹਦੀਆਂ ਅੱਖਾਂ ਖੁੱਲ੍ਹੀਆਂ ਨੇ ਉਹਨੂੰ ਦਿਸ ਰਹੇ ਹੈ ਵੀ ਜ਼ੁਲਮ ਹੋ ਰਿਹਾ ਹੈ ਇਹ। ਸੋ ਉਹ ਕਿਹਾ ਗਿਆ ਵੀ ਇਹ ਤਾਂ ਬਹੁਤ ਮਾੜਾ ਸਵਾਲ ਪਾਤਾ, ਉਹਨਾਂ ਨੂੰ ਸਸਪੈਂਡ ਕਰਤਾ, ਉਹਨਾਂ 'ਤੇ ਇੱਕ ਕਮੇਟੀ ਬਿਠਾਤੀ ਵੀ ਉਹ ਇਹਦੀ ਇਨਕੁਆਇਰੀ ਕਰੂਗੀ। ਪਹਿਲਾਂ ਯੂਨੀਵਰਸਿਟੀ ਉਹ 'ਤੇ FIR ਕਰਾਉਣ ਲੱਗੀ ਸੀਗੀ, ਫਿਰ ਕਿਸੇ ਨੇ ਰਾਏ ਦਿੱਤੀ ਵੀ ਇਹ ਗਲਤ ਹੋ ਜਾਊਗਾ, ਤੁਸੀਂ ਪਹਿਲਾਂ ਇਨਕੁਆਇਰੀ ਕਰਾਓ। ਇਨਕੁਆਇਰੀ ਹੋ ਰਹੀ ਹੈ, ਜਿੰਨਾ ਚਿਰ ਇਨਕੁਆਇਰੀ ਹੁੰਦੀ ਹੈ ਓਨਾ ਚਿਰ ਉਹ ਸਸਪੈਂਡ ਰਹਿਣਗੇ। ਇਨਕੁਆਇਰੀ ਦੀ ਰਿਪੋਰਟ ਕੀ ਆਉਂਦੀ ਹੈ ਉਦੋਂ ਬਾਅਦ ਅਗਲਾ ਫੈਸਲਾ ਹੋਊਗਾ। ਅਸੀਂ ਇਸ ਦੇ ਆਧਾਰ ਦੇ ਉੱਤੇ ਜਿਹੜਾ ਹੈ ਵਿਰੋਧ ਕਰਦੇ ਹਾਂ ਕਿ ਇਹ ਜਿਹੜੀ ਅਕਾਦਮਿਕ ਫਰੀਡਮ ਹੈ ਉਹਦੇ ਉੱਤੇ ਬਹੁਤ ਵੱਡਾ ਜਿਹੜਾ ਹੈ ਹਮਲਾ ਹੈਗਾ। ਕਿਉਂਕਿ ਮੰਨ ਲਓ ਮੈਂ ਵਿਦਿਆਰਥੀ ਹਾਂ, ਮੈਨੂੰ ਇਹ ਸਵਾਲ ਆਇਆ ਹੋਇਆ ਹੈ, ਮੈਨੂੰ ਲੱਗਦਾ ਹੈ ਵੀ ਮੁਸਲਮਾਨਾਂ 'ਤੇ ਕੋਈ ਜ਼ੁਲਮ ਨਹੀਂ ਹੁੰਦਾ, ਤਾਂ ਮੈਂ ਆਪਣੀਆਂ ਦਲੀਲਾਂ ਦੇ ਸਕਦਾ। ਕਿਸੇ ਨੂੰ ਲੱਗਦਾ ਵੀ ਹੋ ਰਿਹਾ ਤਾਂ ਉਹ ਆਪਦੀਆਂ ਦਲੀਲਾਂ ਦੇਊਗਾ। ਜਾਣੀ ਜਿਹੜੀ ਐਨਾਲਿਟੀਕਲ ਥਿੰਕਿੰਗ ਹੈ, ਜਿਹੜੀ ਕ੍ਰਿਟੀਕਲ ਥਿੰਕਿੰਗ ਹੈ, ਜਾਣੀ ਕਿਸੇ ਚੀਜ਼ ਨੂੰ ਗਹਿਰਾਈ ਨਾਲ ਸਮਝਣ ਦੀ ਜਿਹੜੀ ਗੱਲ ਹੈ, ਉਹਦੇ ਵਾਸਤੇ ਅਜਿਹੇ ਜਿਹੜੇ ਔਖੇ ਸਵਾਲ ਨੇ ਉਹ ਪਾਏ ਜਾਣੇ ਜ਼ਰੂਰੀ ਨੇ। ਮੈਂ 1978 ਦੇ ਵਿੱਚ ਬੇਰਿੰਗ ਕਾਲਜ ਬਟਾਲੇ ਪੜ੍ਹਾਉਂਦਾ ਸੀ। ਪੋਲੀਟੀਕਲ ਸਾਇੰਸ ਦਾ ਪੇਪਰ ਹੋਇਆ BA 2 ਦਾ, ਉਹਦੇ ਵਿੱਚ ਇੱਕ ਸਵਾਲ ਆ ਗਿਆ ਵੀ CPI ਦਾ ਮਤਲਬ ਹੈ Communist Party of Indira Gandhi, CPM ਦਾ ਮਤਲਬ ਹੈ, ਉਦੋਂ CPM ਨੇ ਜਨਤਾ ਪਾਰਟੀ ਦੀ ਸਪੋਰਟ ਕੀਤੀ ਸੀ ਬਾਹਰੋਂ, CPM ਦਾ ਮਤਲਬ ਹੈ ਕਮਿਊਨਿਸਟ ਪਾਰਟੀ ਆਫ ਮੁਰਾਰਜੀ ਦੇਸਾਈ, ਵਿਆਖਿਆ ਕਰੋ। ਹੁਣ ਇਹ ਵਿਆਖਿਆ ਕਰਨ ਵਾਲੇ 'ਤੇ ਡਿਪੈਂਡ ਕਰਦਾ ਵੀ ਉਹ ਇਹਨੂੰ ਜਸਟੀਫਾਈ ਕਰਦਾ ਜਾਂ ਰੱਦ ਕਰਦਾ। ਜਿਹੜੀ ਕ੍ਰਿਟੀਕਲ ਥਿੰਕਿੰਗ ਹੈ ਇਹ ਸਾਡੀ ਪੜ੍ਹਾਈ ਲਿਖਾਈ ਦੀ ਇੱਕ ਮੁੱਢਲੀ ਚੀਜ਼ ਹੈ। ਸੋ ਇਹ ਬਿਲਕੁਲ ਗਲਤ ਹੈ ਸਸਪੈਂਸ਼ਨ, ਇਹ ਅਕਾਦਮਿਕ ਆਜ਼ਾਦੀ ਦੇ ਉੱਤੇ ਹਮਲਾ ਹੈ। ਲਾਸਟ ਗੱਲ ਦੋਸਤੋ, ਰਾਜਸਥਾਨ ਦੇ ਵਿੱਚ ਇੱਕ ਜਿਹੜਾ ਜਲੌਰ ਜ਼ਿਲ੍ਹਾ ਹੈਗਾ, ਉੱਥੋਂ ਦੇ ਗਾਜੀਪੁਰ ਪਿੰਡ ਦੇ ਵਿੱਚ 15 ਪਿੰਡਾਂ ਦੀ ਇੱਕ ਪੰਚਾਇਤ ਹੁੰਦੀ ਹੈ। ਉਹ ਪੰਚਾਇਤ ਇਹ ਫੈਸਲਾ ਕਰਦੀ ਹੈ ਵੀ ਜਿਹੜੀਆਂ ਵਿਆਹੀਆਂ ਵਰੀਆਂ ਔਰਤਾਂ ਨੇ ਅਤੇ ਹੋਰ ਨੌਜਵਾਨ ਔਰਤਾਂ ਨੇ, ਉਹ ਕੋਈ ਵੀ ਉਹ ਫੋਨ ਨਾ ਵਰਤਣ ਜਿਹੜਾ ਫੋਨ ਕੈਮਰੇ ਵਾਲਾ ਹੈ, ਅਤੇ ਉਹ ਉਹਨਾਂ 'ਤੇ ਉਹਨਾਂ ਨੇ ਪਾਬੰਦੀ ਲਾਤੀ, ਅਤੇ ਪਾਬੰਦੀ ਲਾਤੀ ਤਾਂ ਇਹਦਾ ਰੌਲਾ ਪੈ ਰਿਹਾ, ਅਤੇ ਪਾਬੰਦੀ ਅਗਲਾ ਜਿਹੜਾ ਸਾਲ ਆ ਰਿਹਾ ਹੈਗਾ 2026 ਦੀ 26 ਜਨਵਰੀ ਤੋਂ ਲੱਗਣੀ ਹੈ ਉਹ। ਜਾਣੀ ਦੇਸ਼ ਜਿਹੜਾ ਹੈ ਉਹ ਆਪਣੀਆਂ ਆਜ਼ਾਦੀਆਂ ਮਨਾਊਗਾ, ਆਪਣੇ ਅਧਿਕਾਰ ਮਨਾਊਗਾ, ਸੰਵਿਧਾਨ ਦੇ ਉਹ ਕਰੂਗਾ, ਉਹਨਾਂ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਦੇ ਹੱਕ ਮਿਲੇ ਹੋਏ ਹੈ, ਉਹ ਉਹਦੀ ਉਹ ਕਰੂਗਾ। ਅਤੇ ਉੱਦਣ ਇਹਨਾਂ 15 ਪਿੰਡਾਂ ਦੀਆਂ ਔਰਤਾਂ ਉਹਨਾਂ ਆਜ਼ਾਦੀਆਂ ਦੇ ਖੋਹੇ ਜਾਣ ਨੂੰ ਮਨਾਉਣਗੀਆਂ। ਬਹੁਤ ਹੀ ਸ਼ਰਮਨਾਕ ਗੱਲ ਹੈ। BJP ਦੀ ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਉੱਥੇ ਜਿਹੜੀ ਹੈਗੀ ਹੈ, ਅਤੇ ਅਜਿਹੇ ਫੈਸਲੇ ਜਿਹੜੇ ਤਾਨਾਸ਼ਾਹੀ ਫੈਸਲੇ ਬਿਲਕੁਲ ਹੀ ਹੋਣੇ ਨਹੀਂ ਚਾਹੀਦੇ, ਬਿਲਕੁਲ ਗਲਤ ਨੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।